ਉਹੀ ਸੋਚਣ ਡਈ ਹਾਂ ਜੋ ਕੱਲ ਹੋਇਆ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਗੱਲ ਸੁਣ ਮੇਰੀ, ਫਿਕਰ ਤਾਂ ਸਾਨੂੰ ਇਹ ਹੀ ਨਾ ਵੀ ਜੋਬਨ ਕੀ ਕਹੂਗਾ, ਪਰ ਜੋਬਨ ਨੂੰ ਨਾ ਤੇਰੇ ਫੁੱਫੜ ਜੀ ਨੇ ਸਭ ਕੁਝ ਸੱਚ ਸੱਚ ਦੱਸ ਦਿੱਤਾ ਆ।
ਹੈਂ, ਸੱਚੀ ਭੂਆ ਜੀ?
ਹਾਂ, ਪਤਾ ਕੀ ਆ, ਕੋਈ ਫਾਇਦਾ ਨਹੀਂ ਹੈਗਾ ਲੁਕਾਉਣ ਦਾ ਗੱਲਾਂ ਦਾ। ਮੁੜ ਕੇ ਕੱਲ ਨੂੰ ਫਿਰ ਉਹਨੂੰ ਪਤਾ ਲੱਗੇ ਤੇ ਫਿਰ ਤੈਨੂੰ ਸੋ ਮੁੜ ਕੇ ਜ਼ਿਆਦਾ ਫਿਰ ਔਖਾ ਹੋ ਜਾਣਾ ਸਾਂਭਣਾ। ਤੇਰੇ ਫੁੱਫੜ ਜੀ ਨੇ ਨਾ ਜੋਬਨ ਨੂੰ ਸਾਰਾ ਸਮਝਾਤਾ ਸੀ ਵੀ ਉਹ ਕਿਉਂ ਨਹੀਂ ਮਤਲਬ ਆਏ, ਤੇ ਫਿਰ ਉਹ ਵੀ ਸਮਝਦਾਰ ਹੈ, ਤੈਨੂੰ ਪਤਾ ਸਿਆਣਾ ਮੁੰਡਾ, ਤੇ ਉਹ ਫਿਰ ਕਹਿੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਵੀ ਹੋ ਸਕਦਾ ਚੱਲ ਕਿਤੇ ਕੰਮ ਪੈ ਗਿਆ ਹੋਵੇ ਜਾਂ ਇਹ ਆ ਵੀ ਘਰਾਂ ਵਿੱਚ ਨਿੱਕੇ ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਨੇ।
ਅਸੀਂ ਆਪਣਾ ਹੱਕ ਲੈਣਾ ਵਾ। ਤੁਸੀਂ ਲਵਲੀ ਨੂੰ ਕਿਹੋ ਵੀ ਭੂਆ ਨੇ ਵਿੱਚ ਕੁਛ ਨਹੀਂ ਕਰਨਾ। ਜ਼ਮੀਨ ਤਾਂ ਅੱਧੋ ਅੱਧ ਹੋਈ ਆ, ਗੱਲ ਤੇ ਮੋਟਰ ਵਾਲੀ ਪੈਲੀ ਦੀ ਆ। ਤੂੰ ਏਦਾਂ ਕਰ ਹਾਂ ਮੇਰਾ ਪੁੱਤ, ਇੱਕ ਵਾਰ ਜਾ ਕੇ ਝਾਤੀ ਮਾਰ ਕੇ ਆ ਹਾਂ ਵੀ ਭਲਾ ਕੌਣ ਕੌਣ ਆਇਆ ਵਾ, ਚਲ ਗਿਆ ਕਿ ਇੱਥੇ ਹੀ ਆ?